ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਚੰਚਲ ਸਚਦੇਵਾ ਜੀ, ਚੰਚਲ ਕੁਮਾਰ ਸਚਦੇਵਾ।
ਸਚਦੇਵਾ ਜੀ, ਇੱਕ ਨਾ ਸੋਸ਼ਲ ਮੀਡੀਆ ਤੇ ਕੋਈ ਪੋਸਟ ਚੱਲ ਰਹੀ ਹੈ ਕਿ ਵੀ ਜਿਹਦੇ ਵਿੱਚ ਹੈ ਕਿ ਵੀ ਕੁਝ ਲਿਖਿਆ ਹੋਇਆ ਕਿ ਵੀ ਤੁਹਾਡੇ ਅਹ, ਕੰਨੀ ਨਾ ਇੱਕ ਕਰੋੜ ਚੁਰਾਸੀ ਦੇ ਕਰੀਬ, ਕੋਈ ਚੁਰਾਸੀ ਲੱਖ ਹੈ, ਪਤਾ ਨਹੀਂ ਹਜ਼ਾਰ ਹੈ, ਚੁਰਾਸੀ ਹਜ਼ਾਰ ਰੁਪਏ ਕੋਈ ਮਾਰਕੀਟ ਫੀਸ ਨਿਕਲਦੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਚੁਰਾਸੀ ਹਜ਼ਾਰ। ਹਾਂਜੀ ਸਰ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ, ਅੱਠ ਲੱਖ ਤੇਤੀ ਹਜ਼ਾਰ ਨੌ ਸੌ ਇਕਤਾਲੀ ਰੁਪਏ ਮਾਰਕੀਟ ਫੀਸ ਦਾ ਨੋਟਿਸ ਕੱਢਿਆ ਮੈਨੂੰ ਮਾਰਕੀਟ ਕਮੇਟੀ ਸਮਾਣਾ ਨੇ ਲਗਭਗ ਉੱਨੀ ਛੇ ਨੂੰ, ਜਵਾਲਾ ਟ੍ਰੇਡਿੰਗ ਕੰਪਨੀ ਦੇ ਨਾਮ, ਜਿਹਦਾ ਮੈਂ ਪ੍ਰੋਪਰਾਈਟਰ ਹਾਂ। ਤੇ ਅੱਠ ਲੱਖ ਤੇਤੀ ਹਜ਼ਾਰ ਮਾਰਕੀਟ ਫੀਸ ਹੈ ਤੇ ਤਿਰਾਸੀ ਲੱਖ ਰੁਪਏ ਇਹਨਾਂ ਨੇ ਲਾਤੇ ਉੱਪਰ ਉਹਦੇ ਪਲੰਟੀ ਦਸ ਗੁਣਾ।
ਇੱਕ ਮਿੰਟ ਸਰ, ਇੱਕ ਕਰੋੜ ਚੁਰਾਸੀ ਹਜ਼ਾਰ ਰੁਪਇਆ ਟੋਟਲ ਫੀਸ ਕਿੰਨੀ ਸੀ ਤੁਹਾਡੀ?
ਟੋਟਲ ਫੀਸ ਹੈਗੀ ਅੱਠ ਲੱਖ ਤੇਤੀ ਹਜ਼ਾਰ ਨੌ ਸੌ ਇਕਤਾਲੀ ਰੁਪਏ।
ਅੱਠ ਲੱਖ ਤੇਤੀ ਹਜ਼ਾਰ ਰੁਪਇਆ, ਉਹਦੇ ਤੇ ਪਲੰਟੀ ਕਿੰਨੀ ਲਾਈ ਹੈ?
ਪਲੰਟੀ ਲਾਈ ਉਹਨੇ ਜੀ ਤਿਰਾਸੀ ਲੱਖ ਚੁਰਾਨਵੇਂ ਹਜ਼ਾਰ ਇੱਕ ਸੌ ਉਨੱਤੀ ਰੁਪਏ,
ਓਕੇ
ਪਲੱਸ ਇੰਟਰਸਟ ਲਾ ਕੇ ਟੋਟਲ ਪਲੱਸ ਆਰਡੀਐਫ ਲਾ ਕੇ ਇਹਨਾਂ ਨੇ ਇੱਕ ਕਰੋੜ ਚੁਰਾਸੀ ਹਜ਼ਾਰ ਨੌ ਸੌ ਇਕਹੱਤਰ ਰੁਪਏ ਬਣਾਤਾ।
ਜੀ।
ਮੈਂ ਤੁਹਾਨੂੰ ਇਹ ਦੱਸੂਗਾ ਜੀ, ਪਹਿਲੀ ਗੱਲ ਸਾਡੇ ਉੱਪਰ ਮਾਰਕੀਟ ਫੀਸ ਲੈਵੀ ਨਹੀਂ ਹੁੰਦੀ।
ਤੁਹਾਡੀ ਗੱਲ ਇੱਥੇ ਹੀ ਰੋਕਦੇ ਹਾਂ। ਤੁਸੀਂ ਫਿਰ ਇਸ ਸੰਬੰਧੀ ਕੋਈ ਮਾਰਕੀਟ ਕਮੇਟੀ ਨਾਲ ਸੰ- ਰਾਬਤਾ ਬਣਾਇਆ ਕੋਈ?
ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸ ਰਿਹਾ ਜੀ।
ਹਾਂ
ਇਸ ਸੰਬੰਧੀ ਗੱਲ ਇਹ ਹੈ, ਜਦੋਂ ਅਸੀਂ ਮਟਰਾਂ ਦੀ ਮੰਡੀ ਚੋਂ ਪਰਚੇਜ਼ ਕਰਦੇ ਹਾਂ ਨਾ ਜੀ, ਪਰਚੇਜ਼ ਕਰਨ ਦੇ ਟਾਈਮ ਇੱਕ ਤਾਂ ਮੰਡੀ ਦੇ ਜਦੋਂ ਜਿੱਥੇ ਬੋਲੀ ਹੁੰਦੀ ਹੈ, ਆਕਸ਼ਨ ਗਾਰਡ ਉੱਥੇ ਮੌਕੇ ਤੇ ਹੁੰਦੇ ਨੇ, ਜੋ ਰਜਿਸਟਰ ਨੋਟ ਕਰਦੇ ਨੇ ਕਿਹੜੇ ਕਿਸਾਨ ਦਾ ਮਾਲ ਹੈ, ਕਿਹੜੇ ਆੜਤੀ ਦਾ ਮਾਲ ਹੈ ਤੇ ਕਿਹੜੀ ਕੰਪਨੀ ਨੇ ਖਰੀਦਿਆ।
ਜੀ
ਉੱਥੇ ਹਮੇਸ਼ਾ ਜਦੋਂ ਵੀ ਬੋਲੀ ਹੁੰਦੀ ਹੈ ਮੰਡੀ ਦੇ ਵਿੱਚ, ਮਾਰਕੀਟ ਕਮੇਟੀ ਦੇ ਅਧਿਕਾਰੀ ਮੌਜੂਦ ਹੁੰਦੇ ਨੇ ਉੱਥੇ।
ਜੀ।
ਫੈਕਟਰੀ ਦਾ ਮਾਲ ਖਰੀਦਣ ਤੋਂ ਪਹਿਲਾਂ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਅਥੋਰਾਈਜ਼ ਲੈਟਰ ਦਿੱਤਾ ਮਾਰਕੀਟ ਕਮੇਟੀ ਸਮਾਣਾ ਨੂੰ ਵੀ ਜਵਾਲਾ ਟ੍ਰੇਡਿੰਗ ਕੰਪਨੀ ਬਿਹਾਰ ਗੁਰੂ ਨਾਨਕ ਦੇ ਬਿਹਾਫ ਤੇ ਮਾਲ ਖਰੀਦੇਗੀ ਮੰਡੀ ਦੇ ਵਿੱਚੋਂ, ਜੋ ਐਕਟ ਦੇ ਅਕੋਰਡਿੰਗ ਉਹਨਾਂ ਨੇ ਸਾਡੇ ਤੋਂ ਮੰਗਿਆ ਸੀ, ਅਸੀਂ ਤੇਰਾਂ ਜਨਵਰੀ ਨੂੰ ਦਿੱਤਾ ਉਹ।
ਜੀ। ਹੂੰ
ਉਸ ਤੋਂ ਬਾਅਦ ਤਕਰੀਬਨ ਅਸੀਂ ਸੱਤ ਜਨਵਰੀ ਤੋਂ ਲੈ ਕੇ ਤੇਰਾਂ ਮਾਰਚ ਤੱਕ ਮੰਡੀ ਦੇ ਵਿੱਚੋਂ ਮਾਲ ਖਰੀਦਿਆ, ਠੀਕ ਹੈ ਜੀ। ਔਰ ਇਹਦੀ return M return daily wise ਅਸੀਂ ਮਾਰਕੀਟ ਕਮੇਟੀ ਸਮਾਣਾ 'ਚ ਜਮ੍ਹਾਂ ਕਰਾਣੀ ਹੁੰਦੀ ਹੈ। ਸੱਤ ਦਿਨ ਦੇ ਅੰਦਰ ਅੰਦਰ ਅਗਰ ਫੀਸ ਬਣਦੀ ਹੈ ਨਾ, ਤਾਂ ਸਾਨੂੰ ਭਰਨੀ ਪੈਂਦੀ ਹੈ।
ਜੀ।
ਇਹ ਤੇ ਇਸ ਫੈਕਟਰੀ ਨੂੰ ਪ੍ਰੋਸੈਸਿੰਗ ਦੇ ਮਹੱਤਵ ਲਈ ਜਿਹੜੀ ਵੀ ਫੈਕਟਰੀ ਮੰਡੀ ਚੋਂ ਮਾਲ ਖਰੀਦਦੀ ਹੈ, ਉਹਦੇ ਤੇ ਫੀਸ ਲੈਵੀ ਨਹੀਂ ਹੁੰਦੀ।
ਜੀ।
ਇਸ ਕਰਕੇ ਅਸੀਂ ਜ਼ੀਰੋ ਫੀਸ ਹੀ ਐਮ ਰਿਟਰਨ ਮਾਰਕੀਟ ਕਮੇਟੀ ਸਮਾਣਾ ਵਿਖੇ ਦਿੰਦੇ ਰਹੇ।
ਜ਼ੀਰੋ ਦੀ ਯਾਨੀ ਐਮ ਹੁੰਦੀ ਹੈ।
M M fees, M return, market return ਹੁੰਦੀ ਹੈ।
okay ਓਕੇ ਓਕੇ।
ਉਹ ਸਾਨੂੰ ਡੇਲੀ ਉਸ 'ਚ ਕੀ ਹੁੰਦਾ ਵੀ ਕਿਹੜੇ ਕਿਸਾਨ ਦਾ ਮਾਲ ਹੈ, ਕਿਹੜੇ ਆੜਤੀ ਤੋਂ ਲਿਆ ਤੇ ਕਿਹੜੇ ਕੋਲ ਗਿਆ, ਉਹ ਸਾਡੇ ਵੱਲੋਂ ਵੀ ਦਿੱਤੀ ਜਾਂਦੀ ਹੈ ਐਮ ਰਿਟਰਨ ਇੱਕ। ਦੂਜੇ ਤੌਰ ਤੇ ਜਿਹੜੇ ਮੰਡੀ 'ਚ ਆੜਤੀ ਹੁੰਦੇ ਨੇ, ਉਹ ਵੀ ਐਮ ਰਿਟਰਨ ਦਿੰਦੇ ਨੇ ਵੀ ਇਹ ਫਲਾਣੇ ਕਿਸਾਨ ਦਾ ਮਾਲ ਹੈ ਤੇ ਇਹ ਫਲਾਣੀ ਕੰਪਨੀ ਨੂੰ ਗਿਆ। ਪਹਿਲੀ ਗੱਲ, ਮੰਡੀ 'ਚ ਆਕਸ਼ਨ ਗਾਰਡ ਮੌਕੇ ਤੇ ਮੌਜੂਦ ਹੁੰਦੇ ਨੇ। ਦੂਜੀ ਗੱਲ, ਆੜਤੀਆਂ ਨੇ ਹਰ ਹਫਤੇ ਐਮ ਰਿਟਰਨ ਦਿੱਤੀ ਹੈ। ਤੀਜੀ ਗੱਲ, ਅਸੀਂ ਹਰ ਹਫਤੇ ਐਮ ਰਿਟਰਨ ਦਿੱਤੀ ਹੈ। ਐਮ ਉਸ ਤੋਂ ਬਾਅਦ ਆਈ ਫਾਰਮ, ਆਈ ਫਾਰਮ ਕੀ ਹੁੰਦਾ ਜੀ ਵੀ ਕਿਹੜੀ ਪਾਰਟੀ ਨੂੰ ਕਿੰਨਾ ਮਾਲ ਗਿਆ ਤੇ ਕਿੰਨੀ ਕਮਿਸ਼ਨ ਲਾਈ ਆਪਾਂ ਨੇ, ਉਹ ਅਸੀਂ ਡੇਲੀ ਵਾਈਜ਼ ਦਿੰਦੇ ਰਹੇ ਮਾਰਕੀਟ ਕਮੇਟੀ ਦੇ ਵਿੱਚ ਫੋਟੋਕਾਪੀ ਉਸ ਦੀ। ਉਸ ਤੋਂ ਬਾਅਦ ਕੀ ਹੋਇਆ ਜੀ, ਲਗਭਗ ਇਹਨਾਂ ਨੇ ਮੈਨੂੰ ਤਕਰੀਬਨ ਅਪ੍ਰੈਲ ਦੇ ਵੀਹ ਪੱਚੀ ਤਰੀਕ ਨੂੰ ਮੈਨੂੰ ਬੁਲਾਇਆ ਉੱਥੇ ਵੀ ਮਾਰਕੀਟ ਫੀਸ ਨੋਟਿਸ ਭੇਜਿਆ ਨੇ ਮੇਰੇ ਕੋਲ ਮਾਰਕੀਟ ਕਮੇਟੀ ਸੈਕਟਰੀ ਭਰਪੂਰ ਸਿੰਘ ਜੀ ਨੇ।
ਕਿਹਨਾਂ ਨੇ ਬੁਲਾਇਆ ਤੁਹਾਨੂੰ? ਸੈਕਟਰੀ ਨੇ ਜੀ।
ਉਹ ਸੈਕਟਰੀ ਸਾਹਿਬ ਨੇ ਮੈਨੂੰ ਬੁਲਾਇਆ, ਕਹਿੰਦੇ ਤੁਹਾਡੇ ਕਹਿੰਦੀ ਫੀਸ ਨਿਕਲਦੀ ਹੈ ਜੀ। ਮੈਂ ਕਿਹਾ ਸਰ ਇਹਦੇ ਤੇ ਅਸੀਂ ਐਮ ਰਿਟਰਨਾਂ ਭੇਜੀਆਂ ਹੋਈਆਂ ਨੇ, ਤੁਸੀਂ ਚੈੱਕ ਕਰੋ। ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਤੁਹਾਡੇ ਕੋਈ ਕਾਗਜ਼ ਨਹੀਂ ਆਏ ਹੋਏ।
ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ। ਫਿਰ ਮੈਂ ਉਹਨਾਂ ਨੂੰ ਕਾਗਜ਼ਾਂ ਦੀ ਕਾਪੀਆਂ ਭੇਜੀਆਂ।
ਜੀ।
ਫਿਰ ਉਹਨਾਂ ਨੇ ਆਪਣੇ ਮਾਰਕੀਟ ਕਮੇਟੀ ਦੇ ਵਿੱਚ ਲੱਭੀਆਂ ਤਾਂ ਉਹਨਾਂ ਨੂੰ ਲੱਭ ਗਈਆਂ ਕਾਪੀਆਂ ਸਾਰੀਆਂ ਜੋ ਵੀ ਸੀਗਾ। ਸਾਡੇ ਪ੍ਰੋਪਰ ਡਾਕੂਮੈਂਟ ਸਾਡੇ ਵੱਲੋਂ ਵੀ ਗਏ ਹੋਏ ਨੇ ਔਰ ਆੜਤੀਆਂ ਵੱਲੋਂ ਵੀ ਗਏ ਹੋਏ ਨੇ। ਉਹਨਾਂ ਨੇ ਆਪਸ 'ਚ ਮੈਚ ਕਰਨਾ ਹੁੰਦਾ ਹੈ।
ਉਹਦਾ ਕੋਈ ਸਬੂਤ ਹੈਗਾ?
ਹਾਂਜੀ ਹਾਂਜੀ। ਉਸ ਤੋਂ ਬਾਅਦ ਇੱਕ ਮਾਰਕੀਟ ਕਮੇਟੀ ਦਾ ਐਕਟ ਉੱਨੀ ਸੌ ਬਾਹਠ ਹੈ, ਜਿਹਦੇ ਵਿੱਚ ਲਿਖਿਆ ਹੈ ਪ੍ਰੋਸੈਸਿੰਗ ਦੇ ਮਹੱਤਵ ਲਈ ਜੋ ਵੀ ਬੰਦਾ ਸਬਜ਼ੀਆਂ ਜਾਂ ਫਰੂਟ ਖਰੀਦਦਾ ਹੈ, ਉਹ ਤੇ ਕੋਈ ਮਾਰਕੀਟ ਫੀਸ ਨਹੀਂ ਹੁੰਦੀ। ਅਸੀਂ ਇਹ ਉਹਨਾਂ ਨੂੰ ਦਿੱਤਾ। ਚਲੋ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਥੋੜਾ ਜਿਹਾ ਸ਼ਾਂਤ ਹੋ ਗਏ ਵੀ ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਅੱਠ ਲੱਖ ਕੁਛ ਹੈ ਤੁਹਾਡੀ ਜੋ ਫੀਸ ਬਣਦੀ ਹੈ।
ਯਾਨੀ ਉਹਨਾਂ ਨੂੰ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਫਿਰ ਹਰਾਸਮੈਂਟ ਕਿਉਂ ਕੀਤਾ ਜਾ ਰਿਹਾ?
ਸਰ ਇਹ ਕੀ ਹੈ, ਤੁਹਾਨੂੰ ਪਤਾ ਹੈ ਪੰਜਾਬ 'ਚ ਪਹਿਲਾਂ ਵੀ ਕਈ ਮਸਲੇ ਇਹੋ ਜਿਹੇ ਆਏ ਨੇ, ਅਫਸਰਾਂ ਵੱਲੋਂ ਲੋਕਾਂ ਨੂੰ ਨਾ ਨੋਟਿਸ ਦਿੱਤੇ ਜਾਂਦੇ ਨੇ, ਨੋਟਿਸ ਦੇ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਵੀ ਮੈਨੂੰ ਕਹਿੰਦੇ, ਇਹਨੂੰ ਸਾਫ਼ ਤੌਰ ਤੇ ਕਿਹਾ ਗਿਆ ਵੀ ਅੱਠ ਲੱਖ ਤੇਤੀ ਹਜ਼ਾਰ ਜੋ ਫੀਸ ਬਣਦੀ ਹੈ ਨਾ, ਅਗਰ ਤੁਸੀਂ ਉਹ ਫੀਸ ਮੈਨੂੰ ਰਿਸ਼ਵਤ ਦੇ ਤੌਰ ਤੇ ਅੱਠ ਲੱਖ ਨਹੀਂ ਦਿੰਦੇ ਬਾਈ ਕੈਸ਼, ਤਾਂ ਇਹਨੂੰ ਮੈਂ ਇੱਕ ਡੇਢ ਕਰੋੜ ਰੁਪਏ ਬਣਾ ਦੂੰਗਾ ਔਰ ਇਹੋ ਜਿਹੇ ਇਹੋ ਜਿਹੇ ਕੇਸ ਤੁਹਾਡੇ ਤੇ ਪਾਉਂਗਾ ਵੀ ਸਾਰੀ ਜ਼ਿੰਦਗੀ ਜ਼ਮਾਨਤ ਨਹੀਂ ਹੋਣੀ ਤੁਹਾਡੀ, ਜੇ ਅੱਠ ਲੱਖ ਰਿਸ਼ਵਤ ਨਹੀਂ ਦਿੰਦੇ ਤੁਸੀਂ ਮੈਨੂੰ ਨਹੀਂ ਆ ਦਿੰਦੇ।
ਇਹ ਇਹ ਸੈਕਟਰੀ ਕਹਿੰਦਾ ਜੀ।
ਸੈਕਟਰੀ ਮਾਰਕੀਟ ਬੋਰਡ ਕਹਿੰਦੇ ਨੇ। ਉਸ ਤੋਂ ਬਾਅਦ ਜੀ ਮੈਂ ਇਹਨਾਂ ਨੂੰ ਸਾਫ਼ ਤੌਰ ਤੇ ਕਹਿੰਦਾ, ਮੈਂ ਕਿਹਾ ਸਰ ਮੇਰੇ ਕੋਲ ਰਿਕਾਰਡ ਮੰਗਾ ਲਓ, ਮੇਰੇ ਕਾਗਜ਼ ਬਿਲਕੁਲ ਓਕੇ ਨੇ, ਠੀਕ ਹੈ ਜੀ। ਜੇ ਮੈਂ ਕਿਤੇ ਗਲਤ ਹੋਊਂਗਾ ਨਾ ਤਾਂ ਮੈਂ ਅੱਠ ਲੱਖ ਫੀਸ ਭਰ ਦੂੰਗਾ ਜੀ, ਮਾਰਕੀਟ ਫੀਸ ਤੇ ਜੋ ਸੋਲਾਂ ਲੱਖ ਫੀਸ ਬਣਦੀ ਹੈ, ਪਰ ਮੈਂ ਰਿਸ਼ਵਤ ਨਹੀਂ ਦਿੰਦਾ। ਇਹ ਕਹਿ ਕੇ ਮੈਂ ਉੱਥੋਂ ਆ ਗਿਆ ਜੀ। ਉਦੋਂ ਤੋਂ ਬਾਅਦ ਸਾਨੂੰ ਲਗਾਤਾਰ ਇਹਨਾਂ ਦੇ ਨੋਟਿਸ ਆਉਂਦੇ ਰਹੇ। ਜਿੱਦਣ ਇਹਨਾਂ ਦਾ ਨੋਟਿਸ ਆਉਂਦਾ ਹੈ, ਜਿਹੜਾ ਕਾਗਜ਼ ਇਹ ਮੰਗਦੇ ਨੇ, ਵਿਦਇਨ ਚੌਵੀ ਆਵਰਸ ਅਸੀਂ ਇਹਨਾਂ ਨੂੰ ਜਮ੍ਹਾਂ ਕਰਾ ਦਿੰਦੇ ਹਾਂ ਕਾਗਜ਼। ਜਿਵੇਂ ਇਹਨਾਂ ਨੇ ਉੱਨੀ ਉੱਨੀ ਛੇ ਨੂੰ ਮੇਰੇ ਤੋਂ ਕਾਗਜ਼ ਮੰਗਿਆ ਵੀ ਉੱਨੀ ਛੇ ਨੂੰ ਸ਼ਾਮ ਨੂੰ ਛੇ ਵਜੇ ਨੋਟਿਸ ਆਇਆ ਸਾਡੇ ਕੋਲੇ ਕਾਗਜ਼ ਦਾ, ਉਹ ਹਾਂ ਉੱਨੀ ਛੇ ਨੂੰ, ਠੀਕ ਹੈ ਜੀ।
ਉਸੇ ਤਰੀਕ, ਉਸੇ ਦਿਨ।
ਉਸ ਤੋਂ ਬਾਅਦ ਵੀਹ ਛੇ ਨੂੰ ਮੈंने ਜਾ ਕੇ ਜਮ੍ਹਾਂ ਕਰਾਤਾ ਮਾਰਕੀਟ ਕਮੇਟੀ ਸਮਾਣਾ ਵਿਖੇ, ਆਪਣਾ ਪੱਖ ਰੱਖਿਆ, ਨਾਲੇ ਸਾਰੇ ਡਾਕੂਮੈਂਟ ਜਮ੍ਹਾਂ ਕਰਾਏ।
ਜੀ ਜੀ
ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਰਾ ਕੁਝ ਠੀਕ ਹੈ, ਮੈਨੂੰ ਫਿਰ ਮਾਰਕੀਟ ਕਮੇਟੀ ਵਿੱਚ ਇੱਕ ਸੁਪਰੀਡੈਂਟ ਜੀ ਦਾ ਫੋਨ ਆਇਆ ਵੀ ਕਹਿੰਦੇ ਜੀ ਸੈਕਟਰੀ ਸਾਹਿਬ ਨਾਲ ਨਿਬੇੜ ਲਓ, ਕਾਹਨੂੰ ਤੁਸੀਂ ਪੰਗਾ ਕਰਨਾ, ਤੁਸੀਂ ਬਿਜ਼ਨਸ।
ਸਹੀ ਹੈ।
ਮੈਂ ਕਿਹਾ ਗੱਲ ਠੀਕ ਹੈ ਜੀ।
ਤੁਹਾਡੇ ਕੋਲ ਸੁਪਰਡੈਂਟ ਦਾ ਫੋਨ ਆਇਆ ਮੰਡੀ?
ਸੁਪਰੀਡੈਂਟ ਦਾ ਫੋਨ ਆਇਆ, ਮੰਡੀ ਸੁਪਰੀਡੈਂਟ ਦਾ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਚਲੋ ਪੰਜ ਲੱਖ ਰੁਪਏ ਦੇ ਕੇ ਆਪਾਂ ਨਿਬੇੜ ਦਿੰਦੇ ਹਾਂ। ਮੈਂ ਕਿਹਾ ਮੈਂ ਪੰਜ ਰੁਪਏ ਵੀ ਨਹੀਂ ਦਿੰਦਾ। ਮੈਂ ਉਹਨਾਂ ਨੂੰ ਮਾਰਕੀਟ ਕਮੇਟੀ ਆਫਿਸ ਗਿਆ ਕਿ ਮੈਂ ਪੰਜ ਰੁਪਏ ਵੀ ਨਹੀਂ ਦਿੰਦਾ, ਤੁਸੀਂ ਫੀਸ ਕੱਢੋ, ਮੈਂ ਆਹ ਸੋਲਾਂ ਲੱਖ ਫੀਸ ਭਰ ਦਊਂਗਾ।
ਜੀ ਜੀ ਜੀ।
ਐਂਡ ਦੇ ਵਿੱਚ ਚਲੋ ਜੀ ਉਹਨਾਂ ਨੇ ਖੁੰਦਕ ਦੇ ਵਿੱਚ ਆ ਕੇ ਸਾਨੂੰ ਅੱਠ ਲੱਖ ਦੇ ਉੱਪਰ ਜੁਰਮਾਨਾ ਇੰਟਰਸਟ ਲਾ ਕੇ, ਆਰਡੀਐਫ ਲਾ ਕੇ ਅੱਠ ਲੱਖ ਤੇਤੀ ਹਜ਼ਾਰ ਮਾਰਕੀਟ ਫੀਸ ਪਲੱਸ ਤਿਰਾਸੀ ਲੱਖ ਰੁਪਏ ਜੁਰਮਾਨਾ, ਇੱਕ ਕਰੋੜ ਅੱਠ ਲੱਖ ਰੁਪਏ ਬਣਾਤਾ।
ਤੁਹਾਡੀ ਸਾਰੀ ਇਹਨਾਂ ਗੱਲਾਂ ਦਾ ਤੁਸੀਂ ਜਿਹੜਾ ਆਪਣਾ ਹੁਣ ਦੱਸਿਆ ਕਿ ਵੀ ਤੁਹਾਡੇ ਨਾਲ ਇੱਦਾਂ ਇੱਦਾਂ ਕਰਕੇ ਜੋ ਜੋ ਹੋਇਆ ਤੁਸੀਂ ਨੇ ਦੱਸਿਆ, ਤੇ ਤੁਸੀਂ ਇਸ ਦੇ ਅਗੇਂਸਟ ਫਿਰ ਕੀ ਪੈਰਵਾਈ ਕੀਤੀ?
ਹਾਂਜੀ। ਇਸ ਦੇ ਅੰਗੇਜ ਦਰ ਮੈंने ਕੀਤਾ ਸਭ ਤੋਂ ਪਹਿਲਾਂ ਜਦੋਂ ਇਹਨਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਉਹਦੀ ਆਡੀਓ ਵੀਡੀਓ ਰਿਕਾਰਡਿੰਗ ਹੈ ਆਪਣੇ ਕੋਲੇ।
ਜੀ।
ਉਸ ਤੋਂ ਬਾਅਦ ਮੈंने ਇਹਦੀ ਸੀਐਮ ਆਫ ਸੀਐਮ ਸਾਹਿਬ ਨੂੰ ਸ਼ਿਕਾਇਤ ਕੀਤੀ। ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਮੰਡੀ ਬੋਰਡ ਦੇ ਹੈੱਡ ਨੇ ਆਪਣੇ ਪੰਜਾਬ ਮੰਡੀ ਬੋਰਡ ਤੋਂ, ਉਹਨਾਂ ਨੂੰ ਬਾਏ ਮੇਲ ਬਾਏ ਹੈਂਡ ਮਿਲ ਕੇ ਸ਼ਿਕਾਇਤ ਕੀਤੀ ਤੇ ਸਾਰੇ ਪ੍ਰੂਫ ਉਹਨਾਂ ਨੂੰ ਜਮ੍ਹਾਂ ਕਰਾਏ।
ਜਿਹੜਾ ਤੁਸੀਂ ਨੇ ਦੱਸਿਆ ਕਿ ਵੀ ਤੁਹਾਡੇ ਕੋਲੋਂ ਕੋਈ ਪੈਸੇ ਦੀ ਮੰਗ ਕੀਤੀ ਗਈ, ਉਹ ਤੁਹਾਨੂੰ ਪਤਾ ਕਿੰਨੀ ਕੀਤੀ ਗਈ, ਅਸੀਂ ਨਹੀਂ ਇਸ ਦੇ ਵਿੱਚ ਪੈਂਦੇ।
ਜੀ
ਜੋ ਤੁਹਾਡੇ ਕੋਲੇ ਮੰਗ ਕੀਤੀ ਗਈ ਹੈ ਉਹਦਾ ਕੋਈ ਤੁਹਾਡੇ ਕੋਲ ਪ੍ਰੂਫ ਹੈ?
ਹਾਂਜੀ, ਬਿਲਕੁਲ ਪ੍ਰੂਫ ਹੈ ਜੀ ਮੇਰੇ ਕੋਲ, ਵੀਡੀਓ ਆਡੀਓ ਦੋਨੋਂ ਹੈਗੀਆਂ ਨੇ।
Okay sir.
ਸ- ਸਚਦੇਵਾ ਜੀ, ਜਿਹੜਾ ਮਾਰਕੀਟ ਕਮੇਟੀ ਨੇ ਤੁਹਾਨੂੰ ਨੋਟਿਸ ਭੇਜੇ ਨੇ, ਉਹਦਾ ਨੋਟਿਸ ਦੇ ਤੁਸੀਂ ਲਿਖਤੀ ਜਵਾਬ ਦਿੱਤੇ ਸਬੂਤਾਂ ਸਮੇਤ?
ਹਾਂਜੀ ਸਰ। ਜੀ ਸਰ, ਅਸੀਂ ਜਿਵੇਂ ਸਮਝ ਕੇ ਸਰ ਮੰਨ ਕੇ ਚੱਲੋ, ਸ਼ਾਮ ਨੂੰ ਤਕਰੀਬਨ ਮਾਰਕੀਟ ਕਮੇਟੀ 'ਚ ਨੋਟਿਸ ਆਉਂਦਾ ਸਾਡੇ ਕੋਲੇ, ਅਸੀਂ ਅਗਲੇ ਦਿਨ ਹੀ ਸਵੇਰੇ ਜਾ ਕੇ ਮਾਰਕੀਟ ਕਮੇਟੀ ਦੇ ਵਿੱਚ ਆਪਣੀ ਲਿਖਤੀ ਰੂਪ ਦੇ ਵਿੱਚ ਜਵਾਬ ਪਲੱਸ ਸਾਰੇ ਪ੍ਰੂਫ ਨਾਲ ਲਾ ਕੇ, ਹੁਣ ਜਿਵੇਂ ਮੰਨ ਕੇ ਚੱਲੋ ਐਗਜ਼ਾਮਪਲ ਦੇ ਤੌਰ ਤੇ ਉੱਨੀ ਛੇ ਨੂੰ ਮਾਰਕੀਟ ਕਮੇਟੀ ਤੋਂ ਮੈਨੂੰ ਨੋਟਿਸ ਆਇਆ ਸ਼ਾਮ ਨੂੰ ਪੰਜ ਵਜੇ, ਠੀਕ ਹੈ ਜੀ, ਤੇ ਇਹਦਾ ਰਿਪਲਾਈ ਮੈਂ ਰਿਸੀਵਿੰਗ ਕਰਾ ਕੇ ਦਫ਼ਤਰ ਦੇ ਵਿੱਚੋਂ ਵੀਹ ਛੇ ਨੂੰ ਰਿਸੀਵਿੰਗ ਹੋਈ ਹੋਈ ਹੈ।
ਠੀਕ ਹੈ।
ਲਿਖਤੀ ਜਵਾਬ
ਜਿਹੜਾ ਤੁਹਾਨੂੰ ਨੋਟਿਸ ਆਈ ਉਹਦਾ ਜਵਾਬ ਜੀ।
ਨਾ, ਲਿਖਤੀ ਜਵਾਬ ਰਿਸੀਵਿੰਗ ਕਰਾ ਕੇ, ਠੀਕ ਹੈ ਜੀ, ਨਾਲ ਪ੍ਰੂਫ ਦੇ ਤੌਰ ਤੇ ਡਾਕੂਮੈਂਟ ਵੀ ਅਸੀਂ ਕੀ ਜੋ ਇਹਨਾਂ ਨੇ ਪ੍ਰੂਫ ਮੰਗੇ ਸੀ ਉਹ ਡਾਕੂਮੈਂਟ ਆੜਤੀਆਂ ਦੇ ਲਾ ਕੇ, ਉਸ ਤੋਂ ਬਾਅਦ ਟੋਟਲ ਖਰੀਦ ਦੀ ਡਿਟੇਲ, ਇਹ ਸਾਰੀ ਖਰੀਦ ਦੀ ਡਿਟੇਲ ਆ ਗਈ ਜੀ।
ਜੀ।
ਉਸ ਤੋਂ ਬਾਅਦ ਇਹ ਬੈਂਕ ਸਟੇਟਮੈਂਟ ਆ ਗਈ, ਲੈਜਰ ਆ ਗਿਆ ਆਪਣਾ, ਉਸ ਤੋਂ ਬਾਅਦ ਇਹ ਹੋਰ ਲੋਕਾਂ ਦੇ ਲੈਜਰ ਆ ਗਏ। ਮਤਲਬ ਜੋ ਵੀ ਇਹਨਾਂ ਨੇ ਮੰਗਿਆ ਅਸੀਂ ਪ੍ਰੋਪਰ ਤੌਰ ਤੇ ਇਹਨਾਂ ਨੂੰ ਦਿੱਤਾ। ਜਿਹੜੀ ਇਹਨਾਂ ਨੇ ਫਾਈਨਲ ਅਸੈਸਮੈਂਟ ਕੀਤੀ ਹੈ ਨਾ, ਅਸੈਸਮੈਂਟ ਵਿੱਚ ਇਹਨਾਂ ਨੇ ਵੀ ਲਿਖਿਆ ਵੀ ਉੱਨੀ ਛੇ ਨੂੰ ਜੋ ਡਾਕੂਮੈਂਟ ਮੰਗੇ ਸੀਗੇ ਸਾਰੇ ਪ੍ਰੋਪਰ ਤੌਰ ਤੇ ਦਿੱਤੇ ਗਏ ਨੇ।
ਜਦੋਂ ਤੁਸੀਂ ਨੋਟਿਸ ਦਾ ਜਵਾਬ ਦੇ ਦਿੱਤਾ, ਉਸ ਤੋਂ ਬਾਅਦ 'ਚ ਤਾਂ ਨਹੀਂ ਕੋਈ ਨੋਟ ਨੋਟਿਸ ਜਾਂ ਕੋਈ ਉਹਨਾਂ ਨੇ ਕੋਈ ਪੱਤਰ ਤੁਹਾਨੂੰ ਭੇਜਿਆ?
ਭੇਜੇ ਨੇ ਜੀ ਉਹਨਾਂ ਨੇ ਲਗਾਤਾਰ। ਤੁਸੀਂ ਮੰਨ ਕੇ ਚੱਲੋ ਆ ਫਾਈਲ ਪਈ ਹੈ ਜੀ, ਜਿੱਦਾਂ ਉਹਨਾਂ ਦਾ ਮੇਰੇ ਕੋਲ ਕੋਈ ਕੁਐਸਚਨ ਆਉਂਦਾ ਸੀਗਾ ਐਡੀ ਫਾਈਲ ਇਕੱਠੀ ਹੋ ਗਈ।
ਤੇ ਜਿਹੜੇ ਤੁਹਾਡੇ ਕੋਲ ਨੋਟਿਸ ਆਂਦੀ ਬਾਈ ਡਾਕ ਆਂਦੀ ਸੀ ਜਾਂ ਕੋਈ ਉਹਨਾਂ ਦਾ ਸਟਾਫ ਲੈ ਕੇ, ਸਟਾਫ ਦਾ ਕੋਈ ਆਂਦਾ ਸੀ ਜਿਹੜਾ ਦੇ ਕੇ ਜਾਂਦਾ ਸੀ?
ਨਹੀਂ, ਬਾਈ ਬਾਈ ਹੈਂਡ ਉਹਨਾਂ ਦਾ ਸਟਾਫ ਮੁੰਡਾ ਛੱਡ ਕੇ ਜਾਂਦਾ ਸੀ ਪੰਜ ਵਜੇ। ਜੀ ਜੀ ਜੀ, ਸਾਈਨ ਕਰਾ ਕੇ ਮੇਰੇ ਕੋਲ ਰਿਸੀਵਿੰਗ ਕਰਕੇ ਲੈ ਜਾਂਦਾ ਸੀਗਾ ਜੀ।
ਜੀ।
ਤੁਹਾਡੇ ਕੋਲੇ ਜਦੋਂ ਤੁਹਾਡੇ ਨੋਟਿਸਾਂ ਦੇ ਨਹੀਂ ਅ, ਤੁਹਾਡੇ ਡਾਕੂਮੈਂਟ ਦੇਣ ਦੇ ਬਾਵਜੂਦ ਵੀ ਮਾਰਕੀਟ ਕਮੇਟੀ ਵਾਲਾ ਸੈਕਟਰੀ ਤੁਹਾਡੇ ਖਿਲਾਫ ਚੱਲ ਰਿਹਾ, ਤਾਂ ਤੁਸੀਂ ਉਹਨੂੰ ਕੋਈ ਅ, ਕਿਹਾ ਨਹੀਂ ਕਿ ਅਸੀਂ ਕੋਰਟ ਜਾਵਾਂਗੇ ਜਾਂ ਸਾਨੂੰ ਟਾਈਮ ਦਿਓ, ਅਸੀਂ ਅਪੀਲ ਪਾਉਣੀ ਹੈ?
ਹਾਂਜੀ ਸਰ, ਮੈਂ ਉਹੀ ਦੱਸਣਾ ਚਾਹੁੰਦਾ ਜੀ, ਇਸ ਸੈਕਟਰੀ ਸਾਹਿਬ ਨੂੰ ਨਾ ਕਾਨੂੰਨ ਦਾ ਕੁਝ ਨਹੀਂ ਪਤਾ ਜੀ। ਕਾਰਨ ਕੀ ਹੈ, ਉੱਨੀ ਸੌ ਬਾਹਠ ਐਕਟ ਦੇ ਵਿੱਚ ਅਗਰ ਕਿਸੇ ਤੇ ਕੋਈ ਅਸੈਸਮੈਂਟ ਬਣਦੀ ਹੈ ਨਾ ਜੀ, ਸੱਠ ਡੇਜ਼ ਦਾ ਅਪੀਲ ਦਾ ਟਾਈਮ ਹੁੰਦਾ ਹੈ। ਤੇ ਸੈਕਟਰੀ ਸਾਹਿਬ ਜੀ ਦੀ ਇੱਕ ਅਪੀਲ ਮੇਰੇ ਕੋਲ ਜਿਹੜਾ ਅਸੈਸਮੈਂਟ ਨੋਟਿਸ ਆਇਆ, ਇਹਨਾਂ ਵੱਲੋਂ ਲਿਖ ਕੇ ਆਇਆ ਗਿਆ ਵੀ ਸੱਤ ਦਿਨ ਦੇ ਅੰਦਰ ਅੰਦਰ ਇੱਕ ਕਰੋੜ ਚੁਰਾਸੀ ਹਜ਼ਾਰ ਰੁਪਏ ਭਰਿਆ ਜਾਵੇ, ਨਹੀਂ ਤਾਂ ਤੁਹਾਡੀ ਪ੍ਰਾਪਰਟੀ ਤੋਂ ਵਸੂਲਿਆ ਜਾਊਗਾ। ਫਿਰ ਮੈਂ ਇਹਨਾਂ ਨੂੰ ਰਿਟਨ ਦੇ ਵਿੱਚ ਐਕਟ ਪਾ ਕੇ ਸਾਰਾ ਕੁਝ ਲਿਖ ਕੇ ਦੇ ਕੇ ਵੀ ਸਰ, ਇਸ ਐਕਟ ਦੇ ਅਕੋਰਡਿੰਗ ਮੇਰੇ ਕੋਲ ਮੰਡੀ ਬੋਰਡ ਸੈਕਟਰੀ ਸਾਹਿਬ ਦੀ ਕੋਰਟ ਜਾਣ ਦਾ ਪ੍ਰੋਵੀਜ਼ਨ ਹੈਗੀ ਹੈ ਤੇ ਸੱਠ ਦਿਨ ਦਾ ਟਾਈਮ ਹੁੰਦਾ, ਕਿਰਪਾ ਕਰਕੇ ਇਸ ਐਕਟ ਦੇ ਮੈਨੂੰ ਕੇਸ ਕੀ ਕਹਿੰਦੇ ਨੇ ਅਪੀਲ ਪਾਉਣ ਦੇ ਲਈ ਮੇਰੇ ਕੋਲ ਜੋ ਵੀ ਟਾਈਮ ਬਚਦਾ ਉਹ ਅਪੀਲ ਪਾਉਣ ਕੇ ਮੈਨੂੰ ਜੋ ਉੱਥੋਂ ਕੋਰਟ ਤੋਂ ਸੱਠ ਦਿਨ ਦਾ ਸਰ ਟਾਈਮ ਹੁੰਦਾ ਜੀ, ਬਟ ਇਹਨੇ ਨੋਟਿਸ ਸੱਤ ਦਿਨ ਲਿਖ ਕੇ ਭੇਜਤੇ।
ਕਿੰਨੇ ਦਿਨ ਦਾ ਟਾਈਮ ਹੁੰਦਾ ਤੁਹਾਡੇ ਕੋਲ? ਓਕੇ। ਹੂੰ।
ਇੱਕੀ ਸੱਤ ਨੂੰ ਮੈਂ ਇਹਨਾਂ ਨੂੰ ਇਹ ਜਵਾਬ ਲਿਖ ਕੇ ਦੇ ਕੇ ਆਇਆ ਵੀ ਸਾਡੇ ਕੋਲ ਸੱਠ ਦਿਨ ਦਾ ਟਾਈਮ ਹੁੰਦਾ, ਕਿਰਪਾ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ। ਉਸ ਤੋਂ ਬਾਅਦ ਫਿਰ ਚਾਰ ਦਿਨਾਂ ਬਾਅਦ, ਮਤਲਬ ਕਿ ਪਹਿਲਾਂ ਤਾਂ ਕਾਨੂੰਨ ਦੀ ਪਰਵਾਹ ਨਾ ਕਰਦੇ ਹੋਏ ਇਹਨੇ ਮੈਨੂੰ ਪਹਿਲਾਂ ਨੋਟਿਸ ਭੇਜਿਆ, ਮੇਰੇ ਲਿਖਣ ਦੇ ਬਾਵਜੂਦ ਵੀ ਇਹਨੇ ਪੱਚੀ ਸੱਤ ਨੂੰ ਦੁਬਾਰਾ ਫਿਰ ਮੈਨੂੰ ਨੋਟਿਸ ਭੇਜਤਾ ਸੱਤ ਦਿਨ ਦੇ ਟਾਈਮ ਦਾ।
ਤੁਹਾਨੂੰ।
ਉਸ ਤੋਂ ਬਾਅਦ ਫਿਰ ਮੈਂ ਇੱਕੀ ਸੱਤ ਨੂੰ ਮੰਡੀ ਬੋਰਡ ਸੈਕਟਰੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਇਆ, ਪਲੱਸ ਇਹਨਾਂ ਨੂੰ।